ਆਹ ਸਿੱਖੀ ਸਰੂਪ ਦੇ ਵਿੱਚ ਬਹੁਤ ਗੱਲਾਂ ਵੱਖਰੀਆਂ। ਲਓ ਜੱਸਾ ਤੇ ਉਹ ਬੱਲੇ ਬੱਲੇ ਹੋਈ ਪਈ ਹੈ। ਅੱਜ ਮੇਲਾ ਪੂਰਾ ਬਣਿਆ ਹੋਇਆ, ਸਾਰੇ ਪਹਿਲਵਾਨ ਤਗੜੇ ਪੁੱਜੇ ਹੋਏ ਆ। ਅੱਜ ਮੱਲ ਪੂਰੇ ਚੋਟੀ ਦੇ ਪੁੱਜੇ ਹੋਏ ਆ, ਕਿਉਂਕਿ ਤਕੜੇ ਖਾੜੇ ਪੁੱਜੇ ਹੋਏ ਆ। ਅੱਜ ਮੇਲਾ ਪੂਰਾ ਬਣਿਆ ਹੋਇਆ ਕਿ ਰੇੜੇ ਦਾ ਚੱਕਾ ਜਦੋਂ ਚਿੱਕੜ ਵਿੱਚ ਧੱਸ ਜਾਵੇ, ਲੋਕੋ ਬੈਠਿਆ ਬਲਦ ਨਾ ਉੱਠੇ, ਬੰਦਾ ਬੜਾ ਕਸੂਤਾ ਫਸ ਜਾਵੇ। ਉਹੋ ਜਿਹੇ ਮੌਕੇ ਤੱਕੜ ਝੋਟੇ ਹੀ ਕੰਮ ਆਉਂਦੇ ਆ। ਹੋ ਕਦੇ ਕਦਾਈ ਮਿੱਤਰੋ ਦਿਲਸ਼ਾਦ ਲਾਛੜੂ ਵਰਗੇ ਸਿੱਕੇ ਖੋਟੇ ਹੀ ਕੰਮ ਆਉਂਦੇ ਆ ਕਦੇ ਕਦਾਈ ਮਿੱਤਰੋ।
ਹਾਂ, ਇਧਰ ਮੁੰਡੇ ਸਿੰਘ ਨੇ ਬੱਲੇ ਬੱਲੇ ਕਰਾਤੀ ਹੈ।
ਦੇਖਣੀ ਆ ਫਿਰ ਆਗੇ।
ਵਾਹ ਜੀ ਵਾਹ। ਸੈਂਟਰ ਦੇ ਵਿੱਚ ਦਰਸ਼ਕ ਉਸਤਾਦ ਜੀ ਵਿੱਚ ਆ ਜਾਓ। ਬੇਲਾ ਨਗਾਰੀ ਜੀ, ਤੁਸੀਂ ਰੈਸਟ ਕਰ ਲਿਓ ਥੋੜੀ ਦੇਰ, ਫਿਰ ਆਵਾਜ਼ ਦਿੰਦੇ ਹਾਂ ਤੁਹਾਨੂੰ। ਔਰ ਇੱਕ ਇੱਕ ਕੁਸ਼ਤੀ ਜਿਹੜੀ ਆਪਾਂ ਕੰਟੀਨਿਊ ਕਰਾਵਾਂਗੇ ਔਰ ਵੱਖਰੀ ਬਾਤ ਜੀ ਮੈਂ ਅੱਜ ਅਖਾੜੇ ਦੀ ਪਾਵਾਂਗੇ।
ਗਗਨ ਦਵਾਈ ਦਵਾ ਲਿਆ ਮਾੜੀ
ਜੱਸਾ ਮਰੌੜ, ਕੁਲਦੀਪ ਭੁੱਟਾ, ਵਾਰਮ ਅਪ ਕਰ ਲਿਓ।
ਗਗਨ ਦਵਾਈ ਦਵਾ ਲਿਆ ਗਗਨ ਨੂੰ।
ਆਓ ਜੀ, ਜੱਸਾ ਮਰੌੜ, ਕੁਲਦੀਪ ਭੁੱਟਾ ਆਜੋ। ਬੱਲੇ ਉਸਤਾਦ ਜੀ, ਜੱਸਾ ਮਰੌੜ, ਕੁਲਦੀਪ ਭੁੱਟਾ ਆਜੋ ਫਿਰ।
ਕੀ ਹੋਇਆ?
ਬੇਲਾ ਨਗਾਰੀ ਜੀ ਆਜੋ ਫਿਰ ਅਖਾੜਾ ਪਾਸੇ ਦੇ ਵਿੱਚ।
ਰੁਲਦੇ ਜਾਣਾ। ਆ ਕੇ ਆਉਣਾ ਮੈਂ ਫਿਰ ਆਗੇ ਕੁਛ ਦੇਖਣਾ ਤੂੰ।
ਜੱਸਾ ਮਰਾੜ, ਕੁਲਦੀਪ ਭੁੱਟਾ, ਲਾਹੌਰ ਦੀ ਕੁਸ਼ਤੀ ਕਹਿੰਦੇ ਪੂਰਾ ਚਿਪਕੜ ਕੁਸ਼ਤੀ ਹੋਣੀ ਹੈ, ਕਿਉਂਕਿ ਪਹਿਲਵਾਨ ਸਾਰੇ ਹੀ ਅੱਜ ਤਕੜੇ ਪੁੱਜੇ ਹੋਏ ਆ। ਤਗੜਾ ਮੇਲਾ ਬਣਿਆ ਹੋਇਆ ਹੈ। ਸਮੁੱਚੇ ਮੇਲੇ ਦੇ ਵਿੱਚ ਪੂਰੀਆਂ ਰੌਣਕਾਂ ਬਣੀਆਂ ਹੋਈਆਂ। ਇਸ ਤੋਂ ਬਾਅਦ ਮਹਿਫਲੇ ਕਵਾਲੀ, ਬਹੁਤ ਪੀਰਾਂ ਦੀ ਰੂਹ ਦੀ ਖੁਰਾਕ, ਉਹ ਵੀ ਗੱਲਾਂ ਵੱਖਰੀਆਂ ਹੋਣਗੀਆਂ ਕਿ ਜੋਗੀਆਂ ਦੇ ਕੰਨਾਂ ਵਿੱਚ ਉਹ ਕੱਚ ਦੀਆਂ ਮੁੰਦਰਾਂ, ਕਿ ਮੁੰਦਰਾਂ ਦੇ ਵਿੱਚ ਤੇਰਾ ਮੋਹ ਦਿਸਦਾ, ਮੈਂ ਜਿਹੜੇ ਪਾਸੇ ਦੇਖਾਂ ਪੀਰਾ ਮੈਨੂੰ ਤੂੰ ਦਿਸਦਾ, ਵੀ ਮੈਂ ਜਿਹੜੇ ਪਾਸੇ ਦੇਖਾਂ ਪੀਰਾ ਮੈਨੂੰ ਤੂੰ ਦਿਸਦਾ। ਲਓ ਗੱਲਾਂ ਵੱਖਰੀਆਂ। ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਵੱਡੀ ਅਪਰੰਪਾਰ ਕਿਰਪਾ, ਭੈਰੋ ਜਤੀ ਦੀ ਅਪਰੰਪਾਰ ਕਿਰਪਾ। ਲਓ ਗੱਲਾਂ ਵੱਖਰੀਆਂ। ਉਧਰ ਢੋਲੀ ਵੀਰਾਂ ਦਾ ਵੀ ਧੰਨਵਾਦ ਕਰਦੇ ਆ। ਲਓ ਤੇ ਨਾਲ ਸਾਊਂਡ ਵਾਲੇ ਦਾ ਵੀ ਗੱਲਾਂ ਗੱਲਾਂ ਵੱਖਰੀਆਂ, ਸਾਊਂਡ ਵਾਲੇ ਦਾ ਵੀ ਵੱਡਾ ਧੰਨਵਾਦ ਹੈ ਕਿ ਅਸੀਂ ਕੋਠੇ ਦੇ ਸਪੀਕਰ ਲਾਈ ਰੱਖਣਾ, ਪਤਲੇ ਦਾ ਚਿੱਤ ਪਰਚਾਈ ਰੱਖਣਾ, ਕਿ ਛੜੇ ਨੂੰ ਪਟੋਲੇ ਦੀ ਥਿਆਗੀ ਰੱਖ ਲਈ, ਛੜੇ ਦਾ ਵਿਹੜਾ ਹੋ ਗਿਆ ਧੰਨ ਧੰਨ ਵੀ। ਲਓ ਕੋਠੇ ਦੇ ਸਪੀਕਰ ਵੱਜ ਗਏ ਆ, ਬੜੀ ਪਿਆਰੀ ਸਾਊਂਡ ਹੈ। ਗੱਲਾਂ ਵੱਖਰੀਆਂ, ਦੋ ਕੁਸ਼ਤੀਆਂ ਦੋਨੋਂ ਤਗੜੀਆਂ ਚੱਲਦੀਆਂ, ਮੇਲਾ ਪੂਰਾ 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 ਬਣਿਆ ਹੋਇਆ। ਮਾਸਟਰ ਜੀ ਚੱਕੋ ਮੈਕ ਦੇ ਛੇੜੋ ਕਹਾਣੀ।
ਵਾਹ ਜੀ ਵਾਹ, ਅੱਜ ਬਡਾਲੀ ਆਲਾ ਸਿੰਘ ਦੀ ਧਰਤੀ ਹੈ। ਵਾਕਈ ਬੱਲੇ ਬੱਲੇ ਦੇਖੋ ਮੁੰਡਿਆਂ ਨੇ ਕਰ ਦਿੱਤੀ ਹੈ। ਸਪੈਸ਼ਲ ਕੁਸ਼ਤੀਆਂ ਦੀਆਂ ਬਾਤਾਂ ਪੈ ਰਹੀਆਂ ਹੈ। ਪੰਜਾਬ ਦੀ ਜ਼ਰਖੇਜ਼ ਮਿੱਟੀ ਦੇ ਉੱਤੇ ਵੱਡੇ ਮੱਲ ਹੋਏ ਹੈ। ਸਮੇਂ ਦੀਆਂ ਬਾਤਾਂ ਪੈ ਰਹੀਆਂ, ਦੇਖੋ ਕੀ ਬਣਦਾ ਕੀ ਜੁੜਦਾ ਹੈ। ਇਹ ਸਮਾਂ ਦੱਸੂ ਕਿਹਦੇ ਸਿਰ ਜਿੱਤ ਜਾਣੀ, ਕਿਹਦੇ ਸਿਰ ਹਾਰ ਮਿੱਤਰੋ, ਕਿ ਬਲੀ ਪੈਗੰਬਰਾਂ ਦਾ ਇਹੋ ਸੰਸਾਰ ਮਿੱਤਰੋ। ਆਓ ਚੀਮੇ ਵਾਲਾ ਬੰਦਾ ਸਿੱਧਾ ਜਿਹਾ ਨਾ ਵੱਡਾ ਕਲਾਕਾਰ ਮਿੱਤਰੋ। ਇਹ ਸਮਾਂ ਦੱਸੂ ਕਿਹਦੇ ਸਿਰ ਜਿੱਤ, ਕਿਹਦੇ ਸਿਰ ਹਾਰ ਮਿੱਤਰੋ। ਜਿਹਨੇ ਮਿਹਨਤਾਂ ਕੀਤੀਆਂ ਉਹਦੇ ਸਿਰ ਜਿੱਤਾਂ ਜਾਣਗੀਆਂ, ਆਓ ਜਿਹਨੇ ਮਿਹਨਤਾਂ ਨਹੀਂ ਕੀਤੀਆਂ ਉਹਦੇ ਸਿਰ ਹਾਰਾਂ ਜਿਹੜੀਆਂ ਜਾਣਗੀਆਂ। ਸਮੇਂ ਦੀਆਂ ਬਾਤਾਂ, ਮੌਕੇ ਦੀਆਂ ਸਰਕਾਰਾਂ, ਆਹ ਕੱਲ੍ਹ ਹੀ ਵੱਡੀ ਜਿਹੜੀ ਲੀਡਰਸ਼ਿਪਾਂ ਦੀਆਂ ਬਾਤਾਂ ਪਈਆਂ, ਪਰ ਅੱਜ ਜਿਹੜੇ ਰਿਕਾਰਡ ਜਿਹੜੇ ਪਹਿਲਵਾਨੀ ਦੇ ਬਣ ਰਹੇ ਆ, ਦੇਖੋ ਕੀ ਬਣਦਾ ਕੀ ਜੁੜਦਾ ਹੈ। ਆਹ ਜੱਸਾ ਪੱਟੀ ਪੱਟੀ ਐਕਸਪ੍ਰੈਸ ਦੁਨੀਆ ਦੇ ਉੱਤੇ ਐਨ ਜੇ ਗੱਲ ਕਰੀਏ ਜਿਸ ਗੱਭਰੂ ਦਾ ਨਾਮ ਹੈ ਉਹ ਵੀ ਪੁੱਜ ਗਿਆ ਹੈ। ਔਰ ਸ਼ਾਮਾਂ ਨੂੰ ਜਿਹੜਾ ਬੁਲਟ ਦੇ ਉੱਤੇ ਟੱਕਰ ਹੋਣੀ ਹੈ ਪੌਣੇ ਦੋ ਲੱਖ ਲਾਚੂ ਵਾਲਿਆ।
ਆਹ ਬੱਲੇ ਬੱਲੇ ਬੱਲੇ, ਨੇਪਾਲ ਕਾਠਮੰਡੂ ਵਾਲਾ, ਜਿਹੜੇ ਜਿਹੜੇ ਇਹ ਮੁੰਡੇ ਨੂੰ ਪਿਆਰ ਕਰਦੇ ਆ, ਇੱਕ ਵਾਰ ਤਾੜੀਆਂ ਮਾਰ ਲਓ ਖੁੱਲ ਕੇ।
ਨੇਪਾਲੀ ਆ। ਕਿਆ ਕਰਿਆ ਵਾ ਨਾ?
ਉਹ ਬੱਲੇ ਬੱਲੇ, ਤਾੜੀਆਂ ਨਹੀਂ ਤਾੜੇ ਵੱਜਦੇ ਆ। ਦੇਵਾ ਕਹਿੰਦੇ ਵੀ ਵੀਡੀਓ ਕਾਲ ਕਰੀ ਜਾਂਦਾ ਲਾਣੇਦਾਰਨੀ ਨੂੰ, ਵੀਡੀਓ ਕਾਲ ਕਰੀ ਜਾਂਦਾ ਕਿ ਆਹ ਦੇਖ ਕਿੰਨੇ ਪੰਜਾਬੀ ਫੈਨ ਨੇ, ਕਿੰਨੇ ਪੰਜਾਬੀ ਫੈਨ ਨੇ। ਬਾਹੋ ਥਾਪਿਆ, ਬਾਹੋ ਥਾਪਿਆ, ਲੈ ਉਸਤਾਦ ਚੱਕ ਮੈਂ ਕਹਿੰਦੇ ਛੇੜ
ਪਾਤਸ਼ਾਹ ਇਹ ਆ। ਬਹੁਤ ਖਤਰਨਾਕ
ਵਾਹ,
ਕਹਾਣੀ।
ਆ ਵੀ ਤਾਂ ਬਹੁਤ ਖਤਰਨਾਕ ਆ ਨੇਪਾਲੀ, ਬਹੁਤ ਤੇਜ਼ ਆ ਨੇਪਾਲੀ ਆ।
ਸਪੈਸ਼ਲ ਬੁਕਿੰਗ ਹੁੰਦੀ ਹੈ ਜੀ। ਲੈ ਵੀ ਵੱਡੀ ਮਾਲੀ ਵਾਲੇ ਆਓ ਕਿਰਾ ਖੜਾ ਬਾਸ ਭੋਲੂ
ਬਹੁਤ ਤੇਜ਼ ਆ ਨੇਪਾਲੀ ਇਹ।
ਭੋਲੂ ਪਹਿਲਵਾਨ ਜੀ ਆਓ ਕਿਰਾ ਖੜਾ ਬਾਦਸ਼ਾਹ ਦੇ ਵਿੱਚ। ਭੋਲੂ ਪਹਿਲਵਾਨ ਮਹਾਰਾਸ਼ਟਰ।
ਦੇਖੀ ਤਾਂ ਸਹੀ ਇਹਦੇ ਤਮਾਸ਼ਾ।
ਲਾਲ ਜੀ ਉਧਰ ਪੰਜਾਬੀ ਬੋਲਣ ਨੂੰ ਖੁਸ਼ ਹੋ ਕੇ ਦਾਸ ਦੇ ਲਈ ਦੀਪ ਲੈਬੋਰਟਰੀ ਵੱਲੋਂ ਦੋ ਸੌ ਦਾ ਵੱਡਾ ਮਾਣ ਪੁੱਜਦਾ ਕੀਤਾ ਗਿਆ। ਧੰਨਵਾਦ ਕਰਦੇ ਹਾਂ ਦੀਪ ਲੈਬੋਰਟਰੀ, ਸਾਡੇ ਭਰਾਵਾਂ ਵੱਲੋਂ ਦੋ ਸੌ ਦਾ ਵੱਡਾ ਮਾਣ ਪੁੱਜਦਾ ਕੀਤਾ ਗਿਆ।
ਹੈਲੋ, ਮੈਂ ਵੀ ਭੋਲੂ ਆ ਗਿਆ ਖੜਾ ਪਾਤਸ਼ਾਹ ਦੇ ਵਿੱਚ, ਛੇ ਫੁੱਟ ਦੇ ਕੱਦ ਹੈ, ਸੈਂਟਰ ਦੇ ਵਿੱਚ ਇਹਦੇ ਪਹਿਲਵਾਨ ਜੀ। ਮੈਂ ਆ ਫਿਰ ਯਸੇ ਜੱਟ ਐਵੇਂ ਨਹੀਂ ਕਮਸੇ ਘੁੰਮੇ ਚਾਹੜ ਤੇ ਕੁਸ਼ਤੀ ਦੰਗਲਾਂ ਦੇ ਉੱਤੇ ਦੁਨੀਆ ਨੇ ਨਜ਼ਾਰੇ ਲਏ ਆ। ਮਾਰ ਦਿਓ ਤਾੜੀਆਂ ਫਿਰ ਜੱਸਾ ਜੱਟ ਪੱਟੀ ਵਾਲਾ ਅੱਜ ਬ੍ਰਾਂਡ ਮਾਸਟਰ ਹੈ ਪਹਿਲਵਾਨੀ ਦਾ।
ਉਹ ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ।
ਹੱਥ ਜੋੜੀ ਜ਼ਰੂਰ ਹੋਰੀ ਆ ਜਾ ਜੱਸੇ ਭਾਈ, ਹੋਰੀ ਆ ਜੀ। ਭੋਲੂ ਕਿਹੜਾ ਆਪਾਂ ਸਿਰ ਪਾਉ ਪਾ ਕੇ ਲਵੀ ਸਟਿਲ ਵਾਲਿਆ ਫੋਟੋ ਖਿੱਚ ਲਈ ਕਰਾ, ਕਿਉਂਕਿ ਦੁਨੀਆ ਤੇ ਵੱਡੇ ਮੱਲ ਗੋਦੇ ਆ। ਆਪਾਂ ਫੋਟੋ ਜਿਹੜੀ ਕਰਵਾ ਲਈਏ ਔਰ ਵੱਡੀ ਜਿਹੜੀ ਉਮੀਦ ਔਰ ਵੱਡੀ ਜਿਹੜੀ ਐਨ ਜੇ ਗੱਲ ਕਰੀਏ ਇਸ ਕੁਸ਼ਤੀ ਦੀ ਬਾਤ ਪਾ ਲਈਏ। ਜੱਸਾ ਪੱਟੀ ਤੇ ਭੋਲੂ ਮਹਾਰਾਸ਼ਟਰ ਫੋਟੋ ਖਿੱਚ ਲਿਓ ਕਿਰਾ ਘੈਂਟ ਦੀ। ਔਰ ਬਹੁਤ ਬਹੁਤ ਰੈਡੀ ਹੈ, ਬਹੁਤ ਬਹੁਤ ਧੰਨਵਾਦ ਹੈ ਅੱਜ ਦੇ ਕੁਸ਼ਤੀ ਦੰਗਲ ਤੇ ਜਿੰਨੇ ਪਹਿਲਵਾਨ ਪੁੱਜੇ।
ਬਿੰਨੀ ਪਹਿਲਵਾਨ ਹਿਮਾਚਲ ਕਿੱਥੇ ਆ ਬਈ? ਬਿੰਨੀ ਪਹਿਲਵਾਨ ਹਿਮਾਚਲ ਵਿੱਚ ਆਵੇ ਵੀ ਅਖਾੜੇ ਪਾਸੇ ਚ। ਬਿੰਨੀ ਪਹਿਲਵਾਨ ਹਿਮਾਚਲ, ਜਿਹਦੀ ਕੁਸ਼ਤੀ ਦੇਵਾ ਥਾਪਾ ਨਾਲ ਹੋਣੀ ਹੈ। ਉਹ ਬੱਲੇ ਬੱਲੇ ਬੱਲੇ, ਇਧਰ ਵੀ ਪੱਟਾਂ ਤੇ ਥਾਪੀਆਂ ਵੱਜਦੀਆਂ। ਲੈ ਵੀ ਮਨਪ੍ਰੀਤ ਦੇਵੀਗੜ੍ਹ ਦੇ ਸੋਹਣ ਪਟਮਾਜਰਾ ਆ ਜਾਣ ਵੀ। ਮਨਪ੍ਰੀਤ ਦੇਵੀਗੜ੍ਹ ਦੇ ਸੋਹਣ ਪਟਮਾਜਰਾ, ਆਹ ਦੇਵੀਗੜ੍ਹ ਆ ਗਿਆ ਮਨਪ੍ਰੀਤ। ਕੇ ਕਹਿੰਦੇ ਵੀ ਦੇਵੀਗੜ੍ਹੀਆ ਮਨਪ੍ਰੀਤ ਸੋਹਣ ਪਟਮਾਜਰਾ ਆਵੇ ਵੀ ਸੋਹਣ। ਲਓ ਦੇਵੀਗੜ੍ਹ ਜਦੋਂ ਆਪਾਂ ਸ਼ੰਭੂ ਬਾਰਡਰ ਤੋਂ ਘਨੌਰ ਚਲੇ ਜਾਈਏ, ਘਨੌਰ ਤੋਂ ਪਰੇ ਕਹਿੰਦੇ ਵੀ ਦੇਵੀਗੜ੍ਹ ਪਠਾਨ ਮਾਜਰੇ ਦੇ ਇਲਾਕੇ ਦਾ ਮੁੰਡਾ ਪੁੱਜਿਆ। ਜਿਹੜਾ ਝਾੜੂ ਦੇ ਪਠਾਨ ਮਾਜਰਾ ਨਾ, ਉਹ ਪਿੰਡ ਦੇ ਇਲਾਕੇ ਦਾ ਮੁੰਡਾ ਪੁੱਜਿਆ ਅੱਜ।
ਵਾਹ ਜੀ ਵਾਹ। ਲੈ ਵੀ ਪ੍ਰਿੰਸ ਖਾੜਾ ਪਾਤਸ਼ਾਹ ਨੂੰ ਦੇ ਸਲਾਮੀ, ਪ੍ਰਿੰਸ ਪਹਿਲਵਾਨ ਡੂਮ ਛੇੜੀ ਵਾਲਾ ਵੀ ਪੁੱਜਿਆ। ਵਾਹ ਜੀ ਵਾਹ। ਬਾਪੂ ਨੇ ਪਹਿਲਵਾਨੀ ਦੇ ਵਿੱਚ ਕੋਈ ਘਾਟ ਨਹੀਂ ਛੱਡੀ। ਇਸ ਮੁੰਡੇ ਦੀ ਵੀ ਚਰਚਾ ਜਿਹੜੀ ਜ਼ਰੂਰ ਤਾੜੀ ਜ਼ਰੂਰ ਮਾਰਦੀ ਏ। ਇਹ ਪ੍ਰਿੰਸ ਨਵੀਂ ਉਮਰ ਦਾ ਮੁੰਡਾ ਹੈ, ਤੁਹਾਡੀਆਂ ਤਾੜੀਆਂ ਜਿਹੜੀਆਂ ਘਿਓ ਦਾ ਕੰਮ ਕਰਦੀਆਂ ਨੇ ਪਹਿਲਵਾਨਾਂ ਵਾਸਤੇ। ਕਾਦਰ ਪਹਿਲਵਾਨ ਧਨੇੜਾ ਤੇ ਸਲਮਾਨ ਪੱਟੀ ਪਹਿਲਵਾਨ ਕਮਰ ਕਸੇ ਕਸਲੇ। ਉਹਨਾਂ ਤੋਂ ਪਹਿਲਾਂ ਦਿਨੇਸ਼ ਖੋਨੀ ਮਾਜਰਾ, ਸਮੀਰ ਮਾਛੀਵਾੜਾ, ਇਹ ਪਹਿਲਵਾਨ ਆ ਜਾਓ ਕਿਰਾ। ਆਓ ਸਾਹਮਣੇ ਦਰਸ਼ਨ ਪਹਿਲਵਾਨ ਦੇ ਕੋਲ ਕਰਿਓ ਰਿਪੋਰਟ ਫਿਰ।
ਉਧਰ ਦੇਵਾ ਪਹਿਲਵਾਨ ਦੇਵਾ ਪਹਿਲਵਾਨ ਨੇਪਾਲ ਤੇ ਨਾਲ ਬਿੰਨੀ ਹਿਮਾਚਲ। ਬਿੰਨੀ ਕਿੱਥੇ ਆ ਬਈ? ਹਿਮਾਚਲ ਵਾਲਾ ਕਹਿੰਦਾ ਆਪਾਂ ਘੁਲਦੇ ਹੀ ਠੰਡ 'ਚ, ਪਤੰਦਰ ਹੁਣ ਠੰਡ ਕਿੱਥੋਂ ਲਿਆਈਏ ਤੇਰੇ ਲਈ ਪੰਜਾਬ।
ਆ ਜਾ ਵੀ ਆ ਜਾ। ਵਾਹ। ਲਓ ਵੀ ਦਰਸ਼ਕ ਵੀਰੋ, ਇੱਕ ਨੇਪਾਲੀ ਬੁਲਾਇਆ ਆ, ਹਿਮਾਚਲ ਤੋਂ ਬੁਲਾਇਆ ਪਹਾੜਾਂ ਤੋਂ। ਦੇਖੋ ਅੱਜ ਪੰਜਾਬ ਦੀ ਧਰਤੀ ਤੇ ਕੀ ਹੋਣਾ, ਜਾਂ ਤਾਂ ਨੇਪਾਲੀ ਜਿੱਬੜੂ ਜਾਂ ਫਿਰ ਇਹ ਚੰਬੜੂ।
ਲੈ ਵੀ ਦੇਵੇ।
ਸਮੇਂ ਦੀਆਂ ਬਾਤਾਂ ਹੋਣੀਆਂ ਨੇ ਵੀ ਦੇਵਿਆ ਆ ਕਿਰਾ ਖੜਾ ਪਾਤਸ਼ਾਹ ਦੇ ਵਿੱਚ ਕਰਾਈਏ ਤੇਰੀ ਹੱਥ ਜੋੜੀ ਵੀ ਦੁਨੀਆ ਬੇਤਾਬ ਹੈ। ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ ਜਿਹੜੇ ਭਰਾਵਾਂ ਨੇ ਕੁਸ਼ਤੀ ਜਿਹੜੀ ਸੈੱਟ ਕੀਤੀ ਹੈ, ਦੇਵਾ ਥਾਪਾ ਨੇਪਾਲੀ ਬਿੰਨੀ ਹਿਮਾਚਲ। ਵਾਹ, ਦੇਖੋ ਕੱਦ ਦਾ ਦੇਖੋ ਕਿੰਨਾ ਫਰਕ ਹੈ। ਵਾਹ ਵਾਹ ਯੋਧਾ, ਤਾੜੀ ਜ਼ਰੂਰ ਮਾਰਦੀ ਹੈ ਕਿਉਂਕਿ ਸਾਢੇ ਚਾਰ ਫੁੱਟ ਤੋਂ ਮੈਨੂੰ ਲੱਗਦਾ ਟੱਪੇ ਨਹੀਂ ਪਤੰਦਰ। ਵਾਹ ਜੀ ਵਾਹ। ਉਧਰ ਜੱਸਾ ਪਹਿਲਵਾਨ ਪੱਟੀ ਤੇ ਗੋਲੂ ਪਹਿਲਵਾਨ ਮਹਾਰਾਸ਼ਟਰ ਜਿਹੜਾ ਰਾਉਂਡ ਲਾ ਰਿਹਾ ਹੈ, ਥੋੜੇ ਵਿੱਚੋਂ ਥੋੜਾ, ਬਹੁਤੇ ਵਿੱਚੋਂ ਬਹੁਤਾ ਮਾਨ ਸਨਮਾਨ ਆਪਾਂ ਵੱਡੇ ਮੱਲਾਂ ਦਾ ਜ਼ਰੂਰ ਕਰਨਾ ਹੈ। ਔਰ ਕਿ ਮੱਲਾਂ ਨੂੰ ਦਿੱਤਾ ਦਾਨ ਸਦਾ ਧੁਰ ਦਰਗਾਹੀ ਜਾਂਦਾ ਹੈ, ਕਿ ਵਾਧਾ ਕਦੇ ਨਾ ਖੱਟਿਆ ਖਾਂਦਾ ਹੈ, ਕਿ ਮੱਲਾਂ ਨੂੰ ਦਿੱਤਾ ਦਾਨ ਸਦਾ ਧੁਰ ਦਰਗਾਹੀ ਜਾਂਦਾ ਹੈ। ਥੋੜੇ ਵਿੱਚ ਥੋੜਾ, ਬਹੁਤੇ ਵਿੱਚੋਂ ਬਹੁਤਾ ਮਾਨ ਸਨਮਾਨ ਜਿਹੜਾ ਆਪਾਂ ਜ਼ਰੂਰ ਕਰ ਦਈਏ।
ਵਾਹ ਜੀ ਵਾਹ,
ਉਸ ਤੋਂ ਬਾਅਦ ਪ੍ਰਿੰਸ ਪਹਿਲਵਾਨ ਦੂਸਰੀ ਤੇ ਮਿੱਠੂ ਨਾਭਾ ਵੀ, ਪ੍ਰਿੰਸ ਦੂਸਰੀ ਤੇ ਮਿੱਠੂ ਨਾਭਾ
ਆਉਣਾ ਹਲੇ।
ਪਾਇਲ ਵੀ ਪਹਿਲਵਾਨ ਖਾੜੇ ਪਾਸੇ 'ਚ।
ਫੇਰ ਆ ਦੇਣਾ ਜੱਸਾ ਭੱਟੀ ਆਏ ਨਹੀਂ ਹਲੇ।
ਹਨੇਰੀ ਵੀ ਆ ਗਈ।
ਡੀਜੇ ਮੰਗਣ ਵਾਲਾ ਦਾ ਤੇ ਨਾਲ ਨਿੱਕਾ ਸਾਊਂਡ ਬਸੀ ਪਠਾਣਾ, ਜਿਨ੍ਹਾਂ ਦੀ ਵੱਡੀਆਂ ਜ਼ਿੰਮੇਵਾਰੀਆਂ ਨੇ ਅੱਜ ਇਸ ਸਮੁੱਚੇ ਪ੍ਰੋਗਰਾਮ ਦੇ ਲਈ। ਸਾਡੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਨਿੱਕਾ ਸਾਊਂਡ ਤੇ ਕਹਿੰਦੇ ਵੀ ਸਾਡੇ ਭਰਾਵਾਂ ਦਾ ਵੱਡੀ ਪਿਆਰੀ ਸਾਊਂਡ ਹੈ। ਅੱਜ ਕਹਿੰਦੇ ਵੀ ਤੂਤੀ ਬੋਲਦੀ ਹੈ ਸਾਊਂਡ ਦੀ, ਅੱਜ ਗੱਲਾਂ ਵੱਖਰੀਆਂ ਨੇ। ਸਾਡੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਸਮੁੱਚੀ ਸਾਊਂਡ ਦਾ। ਮੈਂ ਵੀ ਪ੍ਰਿੰਸ ਤੋਂ ਮਛੇੜੀ ਕਿੱਥੇ ਆ? ਇਹ ਮੁੰਡਾ ਵੀ ਤਿਆਰ ਹੋ ਜਾਵੇ ਤੇ ਨਾਲ ਮਿੱਠੂ ਨਾਭਾ, ਪਟਿਆਲੇ ਜ਼ਿਲ੍ਹੇ ਤੋਂ ਪੁੱਜਿਆ ਮੁੰਡਾ ਪ੍ਰਿੰਸ ਤੇ ਮਿੱਠੂ, ਇਹ ਮੁੰਡੇ ਵੀ ਤਿਆਰ ਹੋ ਕੇ ਤਿਆਰ ਬਰ ਤਿਆਰ ਰਹਿਣਗੇ।
ਐਨਾ ਚੋਂ ਆ, ਐਨਾ ਐਨਾ ਦੋ ਮਛੇੜੀ ਵਾਲਾ ਮੁਰਲਾ ਕਿ ਪਿਛਲਾ ਉਹ ਮੁੰਡਾ ਜਾਂ ਦੋ ਮਛੇੜੀ ਵਾਲਾ?
ਵਾਹ ਜੀ ਵਾਹ। ਉਥਰੀ ਸਾਡੇ ਨਾਲ ਪੰਮਾ ਸਾਈ ਜੀ ਜਿਹੜੇ ਲਾਈਵ ਜੁੜੇ ਹੋਏ ਨੇ ਔਰ ਸ਼ੁਭਮ ਸਾਡੇ ਵੀਰ ਨੇ ਜਿਹੜੀ ਗੁਰੂ ਧਾਰਨਾ ਕੀਤੀ ਉਹਨਾਂ ਨੂੰ ਔਰ।
ਐਨਾ ਚੋਂ ਆ ਯਾਰ ਜਿਹੜਾ ਹਾਂ।